ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਗਿੱਲ ਦੇ ਵਿੱਚ। ਗਿੱਲ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਆਖਰੀ ਪਿੰਡ ਆ। ਇਹ ਤੋਂ ਅਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੁੰਦੀ ਹੈ। ਇੱਕ ਪਾਸੇ ਫਰੀਦਕੋਟ ਜ਼ਿਲ੍ਹੇ ਦਾ ਧੂੜਕੋਟ ਪਿੰਡ ਆ ਤੇ ਦੂਜੇ ਪਾਸੇ ਮੋਗੇ ਜ਼ਿਲ੍ਹੇ ਦਾ ਮਾਹਲਾ ਕਲਾਂ ਪਿੰਡ ਆ। ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਆ ਜਾਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਮਾਲੇ ਵਾਲੀ ਸੜਕ ਦੇ ਉੱਤੇ ਮਾਲੇ ਬਾਈ ਕੇ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਦੇ ਜਾਨਵਰ ਤੁਹਾਨੂੰ ਦੋ ਵਿਖਾਉਣੇ ਆ ਤੇ ਤੀਜਾ ਤੁਹਾਨੂੰ ਸਰਪ੍ਰਾਈਜ਼ ਦੇ ਤੌਰ ਤੇ ਦੱਸਣਾ। ਉਹ ਓਨਾ ਚਿਰ ਨਹੀਂ ਦੱਸਣਾ ਜਿੰਨਾ ਚਿਰ ਤੁਸੀਂ ਵੀਡੀਓ ਐਂਡ ਤੱਕ ਨਾ ਦੇਖਿਓ। ਤੁਹਾਨੂੰ ਕੱਟਾ ਮਿਲੂਗਾ, ਪਰ ਮਿਲੂਗਾ ਕਿਹੜੇ ਰੰਗ ਦਾ ਉਹ ਬਾਅਦ ਚ ਦੱਸੂਗਾ ਮੈਂ ਮਿੱਤਰੋ। ਸਾਰੀ ਗੱਲਬਾਤ ਕਰਦੇ ਹੋਏ ਮਿਲਦੇ ਆ ਆਪਾਂ ਬਾਈ ਦੇ ਨਾਲ, ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਾ ਵਧੀਆ ਜੀ, ਬਾ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਠੀਕ ਆ? ਠੀਕ ਆ। ਅੱਛਾ, ਨਾਮ ਦੱਸ ਦੇ ਕਿਹੜਾ ਦੀ ਆਪਣਾ।
ਨਾਮ ਜੱਸਾ ਜੀ,
ਠੀਕ ਆ। ਸਾਮਾ ਬਾਈ
ਸਨ of ਮਾਲਾ ਸਿੰਘ ਜੀ।
ਮੱਲਾ ਸਿੰਘ। ਅੱਛਾ ਵੀ ਗੱਲ ਇਹ ਆ ਸੱਜਣਾ, ਜਾਨਵਰ ਤੇਰੇ ਕੋਲੇ ਆ ਦੋ ਤੇ ਤਿੰਨ ਹਨਾ।
ਹਾਂਜੀ,
ਪਹਿਲੇ ਨੰਬਰ ਤੇ ਜਿਹੜੀ ਮੈਂਹ ਆ, ਇਹਦੀ ਕੀ ਡਿਟੇਲ ਆ ਵੀਰੇ?
ਇਹ ਢਾਈਆਂ ਮਹੀਨੇ ਦੀ ਸੂਈ ਆ ਬਾਈ।
ਠੀਕ ਆ। ਬੱਚਾ ਕਿਹੜਾ ਵੀਰੇ ਇਹਦਾ?
ਬੱਚਾ ਆ ਬਾਈ ਦਾ, ਕੱਟੇ ਕੱਟੇ ਹੀ ਆ ਬਾਈ ਮਗਰ।
ਕੱਟਾ ਕਿ ਕੱਟੀ ਬਈ? ਕੱਟੀ ਮਗਰ ਆ।
ਹਾਂ, ਦੁੱਧ ਦਸ ਕਿੱਲੋ ਆ ਬਾਈ ਥੱਲੇ।
ਦੁੱਧ ਕਿੰਨਾ ਵੀਰੇ ਹੁਣ ਇਹਦੇ ਥੱਲੇ? ਐਨ ਕੰਡੇ ਵਾਲਾ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਚੋਣ ਚਾਣ ਠੀਕ ਆ, ਬਣੀ ਵੀ ਹੋਈ ਆ ਕਿ ਨਹੀਂ ਬਣੀ ਹੋਈ?
ਚੋਣ ਚਾਣ ਬਹੁਤ ਭੋਲੀ ਆ ਜੀ। ਬਣੀ ਆ ਜੀ ਦਸਾਂ ਦਿਨਾਂ ਦੀ, ਆਪਣੇ ਘਰ ਦੇ ਝੋਟੇ ਤੇ ਬਣੀ ਆ, ਘਰ ਦੇ ਝੋਟੇ ਤੇ ਬਣੀ ਆ ਬਾਈ।
ਠੀਕ ਆ, ਦਸ ਦਿਨ ਹੋ ਗਏ ਬਣੀ ਹੈ, ਘਰ ਦੇ ਝੋਟੇ ਤੇ ਵੀਡੀਓ ਹੈਗੀ ਆ।
ਵੀਡੀਓ ਹੈਗੀ ਇਹਦੀ। ਹਾਂ ਹਾਂ,
ਠੀਕ ਆ ਬਈ। ਲੈ ਮਿੱਤਰੋ, ਇਹ ਕ੍ਰਾਸ ਕਰਮ ਵਾਲੀ ਘਰ ਦੇ ਮਾਲੀ ਤੋਂ ਹੋਈ ਹੋਈ ਆ। ਦਸ ਕਿਲੋ ਦੁੱਧ ਦਾ ਮਗਰ ਇਹਦੇ ਕੱਟੀ ਆ। ਤੇ ਚੋਣ ਚਾਣ ਕਿਵੇਂ ਲੱਗਾ ਵੀਰੇ?
ਚੋਣ ਚਾਣ ਬਹੁਤ ਵਧੀਆ ਜੀ।
ਓਕੇ ਆ ਜਮਾ।
ਹਾਂਜੀ ਹਾਂਜੀ।
ਠੀਕ ਆ। ਕੀ ਰੇਟ ਰਹੂਗਾ ਵੀਰੇ ਇਹਦਾ?
ਇਹਦਾ ਅੱਸੀ ਹਜ਼ਾਰ ਰੁਪਇਆ ਕਰਦੇ ਆ ਬਾਈ।
ਅੱਸੀ ਹਜ਼ਾਰ ਰੁਪਏ ਮਾਨਤਾਨ।
ਹਾਂਜੀ, ਮਾਨ ਤਾਂ।
ਅੱਛਾ, ਚੋਣ ਚਾਣ ਚੰਗਾ ਲੱਗਾ ਹੈ।
ਹਾਂਜੀ ਹਾਂਜੀ ਬਾਈ।
ਠੀਕ ਆ ਬਈ। ਤੇ ਅੱਸੀ ਹਜ਼ਾਰ ਚ ਮਾਨਤਾਨ ਹੋ ਜਾਊਗਾ?
ਹਾਂਜੀ ਬਾਈ, ਹੋ ਜੂਗਾ, ਕੱਢ ਦਿੰਦੇ।
ਠੀਕ ਆ ਬਾਈ। ਕੱਢੀਏ ਬਾਹਰੋਂ ਲੈ ਵੀਰੇ ਥੋੜੀ ਮੈਨੂੰ ਮੜਾ। ਲੈ ਮਿੱਤਰੋ, ਢਾਈ ਮਹੀਨਿਆਂ ਦੀ ਇਹ ਸੂਈ ਆ ਕਰਮ ਵਾਲੀ, ਕੱਟੀ ਇਹਦੇ ਮਗਰ ਆ, ਡਾਇਰੈਕਟ ਥਾਂ ਤੋਂ ਕ੍ਰਾਸ ਆ, ਘਰ ਦੇ ਮਾਲੀ ਤੋਂ ਦਸ ਦਿਨ ਹੋ ਗਏ ਇਹਨੂੰ। ਔਰ ਚੋਣ ਚਾਣ ਨੂੰ ਚੰਗੀ ਲੱਗੀ, ਬਾਡੀ ਬਣਤਰ ਦੀ ਖੁੱਲੀ ਡੁੱਲੀ ਆ, ਉੱਚੀ ਲੰਮੀ ਆ, ਜਿੰਨੀ ਹੈਗੀ ਆ ਲੇਵੇ ਵਾਲੇ ਪੱਖ ਤੋਂ ਚੰਗੀ ਆ ਕਰਮ ਵਾਲੀ। ਮਿੱਤਰੋ ਦੇਖ ਸਕਦੇ ਹੋ ਤੁਸੀਂ, ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ ਦਿਖਾਉਂਦੀ ਆ, ਬਾਕੀ ਮੈਂਹ ਹੱਡਾਂ ਪੈਰਾਂ ਦੀ, ਅੰਗਾਂ ਦੀ, ਆਰਾਂ ਦੀ ਜਿੰਨੀ ਹੈਗੀ ਆ ਸਾਰੀ ਚੰਗੀ ਆ ਮਿੱਤਰੋ। ਲੈ ਬੰਨਦੇ ਬਈ ਉੱਥੇ ਇਹਨੂੰ ਇਹਦੇ ਟਿਕਾਣੇ ਤੇ ਦੇਖ ਸਕਦੇ ਹੋ ਤੁਸੀਂ। ਡਰ ਜਾ ਡਰਦੀ ਜਵਾਬ ਨਹੀਂ
ਨਹੀਂ ਨਹੀਂ, ਉਹੀ ਕਰਦੀ ਵੀ ਮਾੜਾ ਜਿਹਾ।
ਵਪਾਰੀਆਂ ਦੇ ਘਰੇ ਆ ਕੇ ਤੁਹਾਡਾ ਰੋਂਦੀ ਲੈ ਮੈਨੂੰ ਵਿਖਾ ਦੇ ਪੁੱਤਰ ਵੇ ਇਹਨਾਂ ਮੈਨੂੰ ਹਜੇ ਬੜਿਆ ਤਾਂ ਹੈ। ਚੋਣ ਚਾਣ ਫਿਰ ਚੰਗਾ ਲੱਗਾ ਬਈ?
ਹਾਂ, ਇੱਕ ਨੰਬਰ ਆ ਬਾਈ ਇਹਦਾ।
ਠੀਕ ਆ ਵੀਰੇ। ਅੱਛਾ, ਕਿੰਨੇ ਦੀ ਦੇਣੀ ਆ ਫਿਰ ਜੱਸ ਨੂੰ ਘਾਟੇ ਬਾਟੇ ਕਰਕੇ?
ਮੌਕੇ ਤੇ ਮਾਣ ਤਾਣ ਕਰ ਦਾਂਗੇ ਮਾੜਾ ਮੋਟਾ, ਹਜ਼ਾਰ ਦੋ ਹਜ਼ਾਰ ਕਰ ਦਾਂਗੇ।
ਕਿੰਨਾ ਕੁ ਕਰ ਦੇਗਾ? ਗੱਲ ਕਰਦਾ ਠੰਡਾ ਮੀਂਹ ਪਿਆ ਅੱਜ, ਮੇਰਾ ਠੰਡ ਦੇ ਹਿਸਾਬ ਨਾਲ ਦਾ।
ਮੈਂਹ ਬਹੁਤ ਚੰਗੀ ਹੈ ਜੀ।
ਚੱਲ ਠੀਕ ਆ ਫਿਰ, ਹੁਣ ਤੂੰ ਨਹੀਂ ਕਰਦਾ ਸੀ ਇਹਦੇ ਨਾਲ। ਤੇ ਇਹਦੇ ਬਾਰੇ ਦੱਸੀ ਦੋ ਨੰਬਰ ਵਾਲੀ ਬਾਰੇ।
ਇਹ ਦਸ ਦਿਨ ਪਏ ਬਈ ਇਹਦੇ ਸੂਣ ਚ।
ਸੂਣ ਵਾਲੀ ਆ?
ਹਾਂਜੀ ਹਾਂਜੀ।
ਠੀਕ ਆ ਵੀਰੇ। ਕਿੰਨਵਾਂ ਸੂਆ ਝੋਟੀ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ। ਠੀਕ ਆ ਵੀਰੇ। ਤੇ ਵੱਡੇ ਬਾਈ ਇਹਦੇ ਦੁੱਧ ਦਾ ਰਿਕਾਰਡ ਕੋਈ ਮਗਰਲੇ ਸੂਏ ਦਾ?
ਦੁੱਧ ਪਹਿਲੇ ਸੂਏ ਬਾਰਾਂ ਕਿਲੋ ਦਿੱਤਾ ਬਈ ਇਹਨੇ।
ਪਹਿਲੇ ਸੂਏ ਬਾਰਾਂ ਕਿਲੋ ਦਿੱਤਾ ਹੋਇਆ।
ਹਾਂ ਬਾਈ, ਰੇਟ ਇਹਦਾ ਇੱਕ ਵੀਹ ਕਰਦੇ ਆ ਬਾਈ,
ਕੀ ਰੇਟ ਰਹੂਗਾ ਵੀਰੇ ਇਹਦਾ ਅੱਜ ਦੇਣ ਲੈਣ ਵਾਲਾ ਕਾਟੇ ਬਾਟੇ?
ਮੌਕੇ ਤੇ ਕਰ ਦਾਂਗੇ ਮਾਨ ਤਾਨ।
ਤੋਰਾ ਤੋਰੀ ਵੀਰੇ। ਲੈ ਮਿੱਤਰੋ, ਦਸਾਂ ਦਿਨਾਂ ਦੀ ਝੋਟੀ ਕੱਚੀ ਆ, ਦੂਜਾ ਸੂਆ ਸੂੰਦੀ ਆ ਕਰਮਾਂ ਵਾਲੀ। ਹਜੇ ਸਿੰਗੀ ਸੁੰਗੀ ਬੜੀ ਕਮਾਲ ਆ ਹਨਾ, ਬਰੀਕੀ ਬਰੂਕੀ ਸਾਰੀ ਝੋਟੀ ਦੇ ਵਿੱਚ ਚੰਗੀ ਆ।
ਹਾਂ ਬਾਈ।
ਬਾਰਾਂ ਕਿਲੋ ਦੁੱਧ ਦਾ ਪਹਿਲੇ ਸੂਏ ਦਾ ਰਿਕਾਰਡ ਆ, ਕਿਉਂਕਿ ਤਿਆਰੀ ਦੇ ਵਿੱਚ ਮੁਕੰਮਲ ਆ ਬਿਲਕੁਲ। ਸੂ ਸਕਦੀ ਆ, ਅੱਜ ਸੂ ਪਵੇ, ਇੱਕ ਅੱਧਾ ਦਿਨ ਕੱਢ ਜਾਵੇ, ਉਹ ਗੱਲ ਵੱਖਰੀ ਆ ਮਿੱਤਰੋ। ਦੇਖ ਸਕਦੇ ਹੋ ਤੁਸੀਂ, ਪੂਣੇ ਪਾਣੇ ਵੱਲੋਂ ਖੜਨੀ ਆ ਝੋਟੀ, ਪਾਲੀ ਸੋਹਣੀ ਆ, ਵਜਨ ਵਾਲੀ ਆ, ਜਾਨ ਵਾਲੀ ਆ, ਲਹੂ ਪਾਣੀ ਵਾਲੀ ਝੋਟੀ ਆ ਮਿੱਤਰੋ, ਕਿਉਂਕਿ ਹਜੇ ਇਹਨੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਸੂ ਕੇ ਨਿਖਰ ਕੇ ਹੋਰ ਜਿਹੜੀ ਇਹਦੀਆਂ ਨਖੇਰਾਂ ਉਹ ਸੂਣ ਤੋਂ ਬਾਅਦ ਨਿਖਰਨੀਆਂ ਵਾ, ਕਿਉਂਕਿ ਇਹਨੇ ਜਿੰਨੀਆਂ ਮਜ਼ਬੂਤੀ ਇਹਦੀ ਲੇਵੇ ਦੀ ਸੂਣ ਤੋਂ ਪਹਿਲਾਂ ਵਾ, ਉਦੋਂ ਦੁੱਧੀ ਇਹਨੇ ਸੂਣ ਤੋਂ ਬਾਅਦ ਬਣਾਉਣੀ ਆ, ਕਿਉਂਕਿ ਇਹ ਤੁਹਾਨੂੰ ਜੋਸ਼ ਦੇ ਵਿੱਚ ਆ ਕੇ ਤਿਆਰੀ ਦੇ ਵਿੱਚ ਹੀ ਤਾਂ ਕਰਕੇ ਦਸ ਦਿਨ ਪਿਆ ਨਾ। ਇਹ ਇੱਕ ਅੱਸੀ ਆ ਜੀ। ਠੀਕ ਆ ਵੀਰੇ। ਹਾਂ, ਕਈ ਵਾਰੀ ਪਹਿਲਾਂ ਦਿਖਾ ਦਿੰਦੇ ਹਨਾ। ਠੀਕ ਆ ਵੀਰੇ, ਇੱਕ ਵੀ ਤਾਂ ਮਾਨਤਨ ਕਰਦੇ।
ਹਾਂ, ਕਰ ਦਾਂਗੇ ਬਾਈ।
ਠੀਕ ਹੈ। ਲੈ ਪੁੱਤ, ਦੀ ਸਿੰਗੀ ਜ਼ਰੂਰ ਵਿਖਾਈ ਆ ਕਰੇ ਨਜ਼ਦੀਕ ਤੋਂ ਕਰਕੇ ਮੂੰਹ ਹੁੰਦਾ ਆ ਵੀ ਵੇਖ ਲਓ ਮਿੱਤਰੋ।
ਬਾਕੀ ਸੀਲ ਸਾਲ ਬਹੁਤ ਆ ਬਾਈ ਇਹ।
ਹਾਂ, ਸਾਊ ਆ ਹਨਾ।
ਹਾਂ ਹਾਂ।
ਤੇ ਇਹਦੇ ਬਾਰੇ ਦੱਸੀ ਪੂਰੇ ਨਾ।
ਇਹਦੀ ਪੰਜਾਂ ਮਹੀਨਿਆਂ ਦਾ ਬਾਈ ਇਹ।
ਪੰਜਾਂ ਮਹੀਨਿਆਂ ਦਾ।
ਹਾਂ।
ਫੀਡ ਜਿਹੜੀ ਪਾਉਂਦਾ ਰਿਹਾ ਜਾਂਦਾ ਨਾ, ਪਰ ਦਿਨਾਂ ਜਿਹਾ ਤੇ ਨਖੇੜਿਆ, ਪਹਿਲਾਂ ਤਾਂ ਨਹੀਂ ਲੱਗਦਾ ਇੰਨੇ ਮਹੀਨਿਆਂ ਦਾ ਇਹ ਹੈ।
ਨਹੀਂ ਨਹੀਂ ਬਾਈ, ਫੀਡ ਘਰ ਦੀ ਪਾਈ ਦੀ ਇਹਨੂੰ।
ਹੁਣ ਅੱਛਾ, ਹੁਣ ਇਹ ਮੈਂ ਹੁਣ ਦਾਣਾ ਵੱਧ ਕਰਦਾ ਕਿਲੋ ਹਨਾ।
ਹਾਂ ਹਾਂ ਹਾਂ।
ਠੀਕ ਆ। ਇਹਦਾ ਫਿਰ ਨੀ ਪੱਥਰ ਕੀ ਰੱਖਿਆ?
ਇਹਦਾ ਪੰਦਰਾਂ ਹਜ਼ਾਰ ਰੁਪਈਆ ਕਰ ਦਾਂਗੇ।
ਦੇਣਾ ਕਿੰਨੇ ਦਾ ਯਾਰ?
ਹਜ਼ਾਰ ਦੋ ਹਜ਼ਾਰ ਮੌਕੇ ਤੇ ਮਾਨਤਨ ਕਰ ਦਾਂਗੇ।
ਠੀਕ ਆ ਬਈ। ਲੈ ਵੀ ਮਿੱਤਰੋ, ਕੱਟਾ ਪੂਰਾ ਸ਼ੌਂਕ ਪੂਰਾ ਹੋ ਜੂ, ਪਲਿਆ ਪੁਲਿਆ ਚੰਗਾ ਹਨਾ। ਲੈ ਪੁੱਤ, ਥੱਲੋਂ ਵਿਖਾਈ ਕਰਦੇ ਓਕੇ ਜਮਾ।
ਹਾਂ ਹਾਂ।
ਤੇ ਕਿਹੜੀ ਮਾਂ ਇਹਦੀ ਕਿਹੜੀ ਆ ਵੀਰੇ?
ਮਾਂ ਇਹਦੀ ਬੂਰੀ ਬਈ ਉਹ ਖੜੀ।
ਆਹ ਜਿਹੜੀ, ਠੀਕ ਆ।
ਹਾਂ।
ਕਿਹੜਾ ਦੁੱਧ ਚੱਲਦੀ ਆ ਵੀਰੇ ਇਹ?
ਇਹ ਹੁਣ ਬਈ ਚਾਰਾਂ ਮਹੀਨੇ ਦੀ ਗੱਭਣ ਆ ਤੇ ਦਸ ਕਿਲੋ ਦੁੱਧ ਆ ਬਈ ਇਹਦੇ ਥੱਲੇ।
ਹਾਂ, ਹੁਣ ਵੀ ਹੈ।
ਹਾਂ।
ਠੀਕ ਆ ਬਈ। ਲੈ ਵੀ ਮਿੱਤਰੋ, ਹੁਣ ਵੀ ਤੁਸੀਂ ਚਾਰਾਂ ਮਹੀਨੇ ਦੀ ਗੱਭਣ, ਦਸ ਕਿਲੋ ਦੁੱਧ ਜੇ ਚੋ ਕੇ ਖਰੀਦਣਾ ਫਿਰ ਮਿਲੂਗਾ ਪੰਦਰਾਂ ਹਜ਼ਾਰ ਦੇ।
ਤੇ ਮਹੀਨੇ ਬਾਅਦ ਹੀ ਗੱਭਣ ਹੋ ਗਈ ਸੀਗੀ ਇਹ।
ਠੀਕ ਆ ਬਾਈ, ਇਹ ਮਹੀਨੇ ਬਾਅਦ ਹੀ ਹੈ।
ਹਾਂ ਹਾਂ ਹਾਂ।
ਠੀਕ ਆ ਬਾਈ। ਤੇ ਜੇ ਉਵੇਂ ਮਾਨਤਾਨ ਹੋ ਜਾਊਗਾ, ਜੇ ਤੁਸੀਂ ਆਖੋ ਵੀ ਅਸੀਂ ਚੋ ਕੇ ਖਰੀਦਣਾ, ਫਿਰ ਇਹਨਾਂ ਨੇ ਵੀ ਕਹਿਣਾ ਪੰਦਰਾਂ ਚੋਂ ਸੌ ਛੋੜ ਕਰਨੀ ਆ, ਕਿਉਂਕਿ ਮੈਂ ਪਹਿਲਾਂ ਕਹਿਣਾ ਉਹਨਾਂ ਛੋੜ ਕਰਾਉਣੀ ਆਪਦੇ ਵੱਸ ਹੁੰਦੀ ਆ। ਤੇ ਇਹ ਤਿੰਨ ਜਾਨਵਰ ਸੀ ਵੀਰੇ ਹੁਣਾਂ ਦੇ। ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਪਿੰਡ ਆਉਣਾ ਪੈਣਾ ਵਾ ਗਿੱਲ ਪਿੰਡ ਦੇ ਵਿੱਚ, ਤੇ ਗਿੱਲ ਪਿੰਡ ਤੋਂ ਮਾਲੇ ਵਾਲੀ ਸੜਕ ਦੇ ਉੱਤੇ ਮਾਲੇ ਬਾਈ ਕੇ ਘਰ ਦੇ ਵਿੱਚ। ਨੰਬਰ ਬਾਈ ਕਿੰਨਾ ਵੀਰੇ ਆਪਣਾ?
ਨੰਬਰ ਅਠਾਸੀ ਸੱਤ ਇੱਕੀ ਉਣੰਜਾ ਤਿੰਨ ਅਠਾਹਠ ਜੀ।
ਜੀ, ਇੱਕ ਵਾਰੀ ਹੋਰ ਆਉਣ ਦਿਓ ਜੀ।
ਅਠਾਸੀ ਸੱਤ ਇੱਕੀ ਉਣੰਜਾ ਤਿੰਨ ਅਠਾਹਠ ਜੀ।
ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਬਾਈ ਉਹਨਾਂ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਗਿੱਲ ਤੇ ਜ਼ਿਲ੍ਹਾ ਫਿਰੋਜ਼ਪੁਰ।